ਸੁੱਕੀਆਂ ਸਬਜ਼ੀਆਂ ਹਰ ਇੱਕ ਨੂੰ ਹੀ ਬਹੁਤ ਜ਼ਿਆਦਾ ਪਸੰਦ ਹੁੰਦੀਆਂ ਨੇ, ਕਿਉਂਕਿ ਇਹ ਬੜੀਆਂ ਹੀ ਟੇਸਟੀ ਬਣਦੀਆਂ ਨੇ ਤੇ ਹਰੇਕ ਖੁਸ਼ ਹੋ ਕੇ ਖਾਂਦਾ। ਤੇ ਉਹਦੇ ਵਿੱਚੋਂ ਇੱਕ ਸਬਜ਼ੀ ਹੈ ਪੱਤ ਗੋਭੀ ਮਟਰ। ਬਹੁਤੇ ਇਹਨੂੰ ਪੱਤ ਗੋਭੀ ਕਹਿੰਦੇ ਆ ਤੇ ਕਈ ਇਹਨੂੰ ਪੱਤਾ ਗੋਭੀ ਕਹਿੰਦੇ ਆ। ਬਹੁਤ ਜ਼ਿਆਦਾ ਟੇਸਟੀ ਇਹ ਸਬਜ਼ੀ ਬਣਦੀ ਹੈ ਤੇ ਅੱਜ ਆਪਾਂ ਬੜੇ ਸਿੰਪਲ ਜਿਹੇ ਤਰੀਕੇ ਨਾਲ ਇਹਨੂੰ ਤਿਆਰ ਕਰਾਂਗੇ ਤੇ ਨਾਲ ਬਣਾਵਾਂਗੇ ਆਪਾਂ tandoori roti, ਜਿਹੜੀ ਕਿ ਬੜੀ ਜ਼ਿਆਦਾ ਟੇਸਟੀ ਘਰ ਦੇ ਵਿੱਚ ਬਣੂਗੀ ਤੇ ਬੜੇ ਸਿੰਪਲ ਤਰੀਕੇ ਨਾਲ। ਵੀਡੀਓ ਨੂੰ ਫੁੱਲ ਜ਼ਰੂਰ ਦੇਖਿਓ। ਪੱਤਾ ਗੋਭੀ ਬਣਾਉਣ ਤੋਂ ਪਹਿਲਾਂ ਉਹਨੂੰ ਕੱਟਣ ਦਾ ਥੋੜ੍ਹਾ ਜਿਹਾ ਤਰੀਕਾ ਹੁੰਦਾ ਤੇ ਉਹਨੂੰ ਇਸ ਆਕਾਰ 'ਚ ਤੁਸੀਂ ਕੱਟਣਾ ਲੰਬੇ ਲੰਬੇ 'ਚ, ਜਾਣੀ ਕਿ ਆਪਾਂ ਜਿਵੇਂ ਨੂਡਲਸ ਵਗੈਰਾ ਵਿੱਚ ਪਾਉਣੇ ਆ ਉਸ ਤਰੀਕੇ ਨਾਲ ਤੁਸੀਂ ਕੱਟੋਗੇ ਤਾਂ ਸਬਜ਼ੀ ਜਦੋਂ ਬਣੂਗੀ ਤਾਂ ਬੜੀ ਸੋਹਣੀ ਲੱਗੂਗੀ। ਦੇਖੋ, ਇਸ ਤਰੀਕੇ ਦੇ ਵੱਡੇ ਵੱਡੇ ਪੀਸ ਜੇ ਆਪਾਂ ਇਹਦੇ ਕੱਟ ਲਏ ਤੇ ਫਿਰ ਆਪਾਂ ਪਾਣੀ ਵਿੱਚ ਇਹਨੂੰ ਚੰਗੀ ਤਰ੍ਹਾਂ ਧੋ ਲਾਂਗੇ ਤੇ ਉਸ ਤੋਂ ਬਾਅਦ ਜੀ ਕਿਸੇ ਵੀ ਛੰਨਣੀ ਵਿੱਚ ਪਾ ਕੇ ਪੰਜ ਦਸ ਮਿੰਟ ਲਈ ਰੱਖ ਦਾਂਗੇ ਤਾਂ ਕਿ ਇਹਦੇ ਵਿੱਚ ਬਿਲਕੁਲ ਪਾਣੀ ਨਾ ਰਵੇ। ਉਸ ਤੋਂ ਬਾਅਦ ਕੜਾਈ ਦੇ ਵਿੱਚ ਪਾਈਏ ਜੀ ਆਪਾਂ ਇੱਕ ਕੜਛੀ ਤੇਲ ਦੀ। ਇਹ ਕੜਛੀ ਆਪਣੀ ਛੋਟੀ ਹੈ, ਉਸ ਹਿਸਾਬ ਨਾਲ ਤੁਸੀਂ ਲੈ ਲਿਓ। ਫਿਰ ਇਹਦੇ ਵਿੱਚ ਪਾਵਾਂਗੇ ਜੀ ਆਪਾਂ ਰਾਈ, ਫਿਰ ਭੁੰਨਾਂਗੇ ਜੀਰਾ, ਥੋੜ੍ਹੀ ਜਿਹੀ ਪਾਈਏ ਦਾਲਚੀਨੀ ਤੇ ਦੋ ਤਿੰਨ ਤੇਜ ਪੱਤੇ ਤੇ ਦੋ ਪਾਏ ਬਰੀਕ ਕੱਟੇ ਹੋਏ ਪਿਆਜ਼। ਹੌਲੀ ਹੌਲੀ ਆਪਾਂ ਇਹ ਸਮਾਨ ਪਕਾਉਂਦੇ ਜਾਵਾਂਗੇ ਤੇ ਨਾਲ ਨਾਲ ਹੀ ਹੋਰ ਪਾਉਂਦੇ ਜਾਵਾਂਗੇ। ਫਿਰ ਵਿੱਚ ਪਾਈਏ ਤਿੰਨ ਚਾਰ ਹਰੀਆਂ ਮਿਰਚਾਂ, ਹਲਕਾ ਜਿਹਾ ਮਿਕਸ ਕਰ ਲਾਂਗੇ। ਫਿਰ ਲਵਾਂਗੇ ਜੀ ਇੱਕ ਲਾਲ ਸੁੱਕੀ ਮਿਰਚ, ਇਸ ਤਰੀਕੇ ਨਾਲ ਕੱਟ ਕੇ ਤੁਸੀਂ ਉਹਨੂੰ ਵਿੱਚ ਪਾ ਲਿਓ। ਜਦੋਂ ਇਹ ਹਲਕੇ ਜਿਹੇ ਪਿਆਜ਼ ਪੱਕ ਗਏ, ਫਿਰ ਪਾਵਾਂਗੇ ਆਪਾਂ ਅਦਰਕ ਲਸਣ ਦਾ ਪੇਸਟ ਤੇ ਹੌਲੀ ਹੌਲੀ ਆਪਾਂ ਇਹਨੂੰ ਵੀ ਪਕਾ ਲਾਂਗੇ। ਫਿਰ ਇਹਦੇ ਵਿੱਚ ਸਾਦੇ ਜਿਹੇ ਪਾਵਾਂਗੇ ਮਸਾਲੇ, ਨਮਕ, ਮਿਰਚ, ਮਸਾਲਾ, ਹਲਦੀ ਤੇ ਧਨੀਆ ਪਾਊਡਰ। ਕੋਈ ਵੀ ਰੰਗ ਵਗੈਰਾ ਵਾਲੀ ਮਿਰਚ ਆਪਾਂ ਨੂੰ ਇਹਦੇ ਵਿੱਚ ਪਾਉਣ ਦੀ ਕੋਈ ਜ਼ਰੂਰਤ ਨਹੀਂ, ਕਿਉਂਕਿ ਸਬਜ਼ੀ ਦਾ ਕਲਰ ਇਹਦੇ ਤੋਂ ਬਗੈਰ ਹੀ ਬੜਾ ਵਧੀਆ ਆਊਗਾ। ਜਦੋਂ ਹੀ ਇਹਨੂੰ ਆਪਾਂ ਮਿਕਸ ਕਰਾਂਗੇ, ਉਸ ਤੋਂ ਬਾਅਦ ਜੀ ਇਹਦੇ ਵਿੱਚ ਪਾਵਾਂਗੇ ਦੋ ਬਰੀਕ ਕੱਟੇ ਹੋਏ ਟਮਾਟਰ। ਕੋਈ ਵੀ ਚੀਜ਼ ਤੁਸੀਂ ਪਿਉਰੀ ਬਣਾ ਕੇ ਬਿਲਕੁਲ ਨਾ ਪਾਇਓ, ਸਾਰਾ ਸਮਾਨ ਹੌਲੀ ਹੌਲੀ ਕੱਟ ਕੇ ਪਾਇਓ। ਸਬਜ਼ੀ ਦਾ ਟੇਸਟ ਇਹਦੇ ਨਾਲ ਵੱਖਰਾ ਹੀ ਆਉਂਦਾ ਤੇ ਦੇਖਣ ਵਿੱਚ ਵੀ ਬੜੀ ਵਧੀਆ ਲੱਗਦੀ ਹੈ। ਗੈਸ ਦੀ ਫਲੇਮ ਬਿਲਕੁਲ ਸਲੋ ਰੱਖਾਂਗੇ ਤੇ ਹੌਲੀ ਹੌਲੀ ਟਮਾਟਰਾਂ ਨੂੰ ਪਕਾਉਂਦੇ ਜਾਵਾਂਗੇ। ਫਿਰ ਬਿਲਕੁਲ ਚੁਟਕੀ ਭਰ ਪਾਵਾਂਗੇ ਇਹਦੇ ਵਿੱਚ ਆਪਾਂ ਹਿੰਗ, ਇਹਦੇ ਨਾਲ ਟੇਸਟ ਬੜਾ ਹੀ ਵਧੀਆ ਆਊਗਾ, ਜ਼ਰੂਰ ਪਾਇਓ। ਤੇ ਬਾਕੀ ਪਾਣੀ ਦੀ ਵਰਤੋਂ ਆਪਾਂ ਸਬਜ਼ੀ ਵਿੱਚ ਬਿਲਕੁਲ ਨਹੀਂ ਕਰਾਂਗੇ, ਇਸੇ ਤਰ੍ਹਾਂ ਹੀ ਸਾਰੇ ਮਸਾਲੇ ਨੂੰ ਪਕਾਵਾਂਗੇ। ਉਸ ਤੋਂ ਬਾਅਦ ਜੀ ਆਪਾਂ ਪਾਤੀ ਵਿੱਚ ਪੱਤਾ ਗੋਭੀ, ਇਹਨੇ ਪਾਣੀ ਆਪਣੇ ਆਪ ਹੀ ਛੱਡ ਦੇਣਾ, ਇਸ ਲਈ ਪਾਣੀ ਤੁਸੀਂ ਬਿਲਕੁਲ ਨਾ ਪਾਇਓ। ਫਲੇਮ ਨੂੰ ਬਿਲਕੁਲ ਸਲੋ ਰੱਖਿਓ ਤੇ ਹੌਲੀ ਹੌਲੀ ਇਹਨੂੰ ਮਿਕਸ ਕਰਦੇ ਜਾਇਓ। ਦੇਖੋ, ਬੜਾ ਹੀ ਸੋਹਣਾ ਸਬਜ਼ੀ ਤੇ ਜਿਹੜਾ ਕਲਰ ਹੈ ਉਹ ਆ ਗਿਆ। ਤੇ ਫਿਰ ਇਹਨੂੰ ਤਿੰਨ ਚਾਰ ਮਿੰਟਾਂ ਲਈ ਆਪਾਂ ਢੱਕ ਕੇ ਪਕਾਵਾਂਗੇ। ਉਸ ਤੋਂ ਬਾਅਦ ਜੀ ਇਹਦੇ ਵਿੱਚ ਆਪਾਂ ਪਾ ਦਾਂਗੇ ਮਟਰ, ਨਾਲ ਨਾਲ ਇਹ ਮਟਰ ਵੀ ਤਿਆਰ ਹੋ ਜਾਣਗੇ। ਮਟਰਾਂ ਨੂੰ ਮਿਕਸ ਕਰਕੇ ਤੇ ਤੁਸੀਂ ਇਹਨੂੰ ਵਿੱਚ ਇੱਕ ਦੋ ਮਿੰਟਾਂ ਲਈ ਢੱਕ ਦੇਣਾ, ਪਰ ਉਸ ਤੋਂ ਬਾਅਦ ਇਹਦਾ ਢੱਕਣ ਉਤਾਰ ਕੇ ਤੁਸੀਂ ਪਕਾਉਣਾ, ਕਿਉਂਕਿ ਜੇ ਜ਼ਿਆਦਾ ਤੁਸੀਂ ਸਬਜ਼ੀ ਨੂੰ ਢੱਕਤਾ ਤਾਂ ਇਹਨੇ ਪਾਣੀ ਛੱਡ ਜਾਣਾ ਤੇ ਆਪਾਂ ਇਹ ਬਿਲਕੁਲ ਸੁੱਕੀ ਸਬਜ਼ੀ ਤਿਆਰ ਕਰਾਂਗੇ ਜਿਹੜੀ ਬਹੁਤ ਹੀ ਮਜ਼ੇਦਾਰ ਬਣੂਗੀ। ਤਰੀਕਾ ਬਿਲਕੁਲ ਸਿੰਪਲ ਹੈ, ਹਰੇਕ ਆਪਣੇ ਤਰੀਕੇ ਨਾਲ ਬਣਾਉਂਦਾ, ਪਰ ਇਹ ਬੜਾ ਹੀ ਵਧੀਆ ਤਰੀਕਾ ਹੈ, ਬਹੁਤ ਟੇਸਟੀ ਇਹਦੇ ਨਾਲ ਸਬਜ਼ੀ ਬਣਦੀ ਹੈ। ਪੱਤਾ ਗੋਭੀ ਦੀ ਇਹ ਮਜ਼ੇਦਾਰ ਜੀ ਰੈਸਿਪੀ ਤੁਹਾਨੂੰ ਕਿਹੋ ਜਿਹੀ ਲੱਗ ਰਹੀ ਹੈ ਤੇ ਵੀਡੀਓ ਤੁਸੀਂ ਕਿੱਥੋਂ ਕਿੱਥੋਂ ਦੇਖ ਰਹੇ ਹੋ, ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਉਸ ਤੋਂ ਬਾਅਦ ਜੀ ਸਬਜ਼ੀ ਆਪਣੀ ਲਗਭਗ ਤਿਆਰ ਹੋ ਚੁੱਕੀ ਹੈ ਤੇ ਇਹਦੇ ਲਈ ਕੱਟਾਂਗੇ ਜੀ ਆਪਾਂ ਹਰਾ ਧਨੀਆ। ਹਰਾ ਧਨੀਆ ਇਹਦੇ ਵਿੱਚ ਤੁਸੀਂ ਜ਼ਰੂਰ ਪਾਇਓ, ਬਾਕੀ ਤੁਹਾਡਾ ਦਿਲ ਕਰੇ ਤਾਂ ਮੇਥੀ ਵਗੈਰਾ ਜਿਹੜੀ ਹੈਗੀ ਹੈ ਤੁਸੀਂ ਮਸਾਲੇ ਵਿੱਚ ਹੀ ਮਿਕਸ ਕਰ ਸਕਦੇ ਹੋ। ਤੇ ਆਪਾਂ ਇਹਦੇ ਉੱਪਰ ਹਰਾ ਧਨੀਆ ਪਾਤਾ ਜੀ ਤੇ ਸਬਜ਼ੀ ਇੱਥੇ ਬਿਲਕੁਲ ਆਪਣੀ ਤਿਆਰ ਹੋ ਚੁੱਕੀ ਹੈ। ਇਹ ਸਬਜ਼ੀ ਦਾ ਜਿਹੜਾ ਟੇਸਟ ਹੈ ਥੋੜ੍ਹਾ ਜਿਹਾ ਕਰੰਚੀ ਜਿਹਾ ਹੋਣਾ ਚਾਹੀਦਾ। ਐਨੀ ਵੀ ਪੱਤ ਗੋਭੀ ਨੂੰ ਤੁਸੀਂ ਨਾ ਪਕਾਇਓ ਕਿ ਬਿਲਕੁਲ ਵਿੱਚ ਮਿਕਸ ਹੋ ਜਾਵੇ, ਕਿਉਂਕਿ ਉੱਥੇ ਹੀ ਇਹਦਾ ਟੇਸਟ ਹੈ ਜਿਹੜਾ ਬਿਲਕੁਲ ਖਰਾਬ ਹੋ ਜਾਂਦਾ। ਦੇਖੋ ਸਬਜ਼ੀ ਵਿੱਚ ਪੱਤ ਗੋਭੀ ਹੈ ਜਿਹੜੀ ਉਸੇ ਤਰ੍ਹਾਂ ਹੀ ਦਿਖ ਰਹੀ ਹੈ। ਇਸ ਤਰੀਕੇ ਨਾਲ ਤੁਸੀਂ ਇਹਨੂੰ ਪਕਾਉਣਾ ਤੇ ਨਾਲ ਹੀ ਤਿਆਰ ਕਰਾਂਗੇ ਜੀ ਆਪਾਂ ਵਧੀਆ ਜੀ ਅੱਜ ਤੰਦੂਰੀ ਰੋਟੀਆਂ, ਉਹ ਵੀ ਘਰ ਦੇ ਵਿੱਚ। ਸਿੰਪਲ ਤਰੀਕੇ ਨਾਲ ਆਪਾਂ ਸੌਫਟ ਜਿਹਾ ਆਟਾ ਜੀ ਉਹ ਤਿਆਰ ਕਰ ਲਿਆ, ਪਰ ਜੇ ਰੋਟੀ ਤੁਸੀਂ ਜ਼ਿਆਦਾ ਹੀ ਨਰਮ ਖਾਂਦੇ ਹੋ ਤਾਂ ਥੋੜ੍ਹਾ ਜਿਹਾ ਵਿੱਚ ਨਮਕ ਪਾ ਲਿਓ। ਉਸ ਤੋਂ ਬਾਅਦ ਆਟੇ ਨੂੰ ਗੁੰਨ ਲਿਓ, ਪਰ ਆਪਾਂ ਸਿੰਪਲ ਤਰੀਕੇ ਨਾਲ ਹੀ ਗੁੰਨਿਆ। ਉਸ ਤੋਂ ਬਾਅਦ ਜੀ ਇਹਦੇ ਆਪਾਂ ਪੇੜੇ ਬਣਾ ਕੇ ਇਕੱਠੇ ਰੱਖ ਲਏ ਤੇ ਦੂਸਰੀ ਰੋਟੀ ਨਾਲੋਂ ਇਹਦਾ ਪੇੜਾ ਥੋੜ੍ਹਾ ਜਿਹਾ ਮੋਟਾ ਰੱਖਿਓ ਤੇ ਇਹ ਰੋਟੀ ਵੀ ਆਪਾਂ ਥੋੜ੍ਹੀ ਜਿਹੀ ਮੋਟੀ ਰੱਖਾਂਗੇ, ਕਿਉਂਕਿ ਜ਼ਿਆਦਾ ਪਤਲੀ ਰੋਟੀ ਦੀ tandoori roti ਨਹੀਂ ਬਣਦੀ ਵਧੀਆ। ਉਸ ਤੋਂ ਬਾਅਦ ਇਹਦੇ ਉੱਪਰ ਥੋੜ੍ਹਾ ਜਿਹਾ ਲਗਾਵਾਂਗੇ ਆਪਾਂ ਧਨੀਆ ਤੇ ਇਹਦੇ ਵਿੱਚ ਮੈਂ ਹਲਕੀ ਜਿਹੀ ਮੇਥੀ ਵੀ ਪਾਈ ਹੈ ਤੇ ਉੱਪਰ ਆਪਾਂ ਕਲੌਂਜੀ ਲਗਾਤੀ। ਇਸ ਤਰੀਕੇ ਦਾ ਇਹਨੂੰ ਛੋਟਾ ਛੋਟਾ ਜਿਹਾ ਆਪਾਂ ਬੇਲ ਲਾਂਗੇ, ਕਿਉਂਕਿ ਜਿਹੜਾ ਆਪਣਾ ਤੰਦੂਰ ਹੈ ਉਹ ਵੀ ਬੜਾ ਛੋਟਾ ਹੈ, ਫਿਰ ਉਹਦੇ ਵਿੱਚ ਛੋਟੀਆਂ ਜਿਹੀ ਰੋਟੀਆਂ ਲੱਗਣਗੀਆਂ। ਇਸੇ ਤਰੀਕੇ ਨਾਲ ਆਪਾਂ ਸਾਰੀਆਂ ਰੋਟੀਆਂ ਬਣਾ ਕੇ ਰੱਖ ਲਾਂਗੇ ਤੇ ਆਪਾਂ ਇਹਦੇ ਉੱਪਰ ਦੇਖੋ ਧਨੀਆ ਲਗਾਇਆ, ਤੁਹਾਨੂੰ ਪਹਿਲਾਂ ਦੱਸਿਆ, ਤੁਹਾਡਾ ਜੋ ਦਿਲ ਕਰੇ ਤੁਸੀਂ ਤਿਲ ਲਗਾ ਲਿਓ, ਕਲੌਂਜੀ ਲਗਾ ਲਿਓ ਤੇ ਇਹਦੇ ਨਾਲ ਬੜਾ ਹੀ ਵਧੀਆ ਟੇਸਟ ਆਉਂਦਾ। ਬਾਕੀ ਰੋਟੀ ਦੇਖਣ 'ਚ ਵੀ ਬੜੀ ਸੋਹਣੀ ਲੱਗਦੀ ਹੈ ਤੇ ਇਹਨੂੰ ਹਲਕਾ ਹਲਕਾ ਜਿਹਾ ਆਪਾਂ ਬੇਲ ਲਾਂਗੇ। ਪੜੇਥਨ ਜਿਹੜਾ ਤੁਸੀਂ ਬਹੁਤ ਘੱਟ ਲਗਾਇਓ, ਮਤਲਬ ਸੁੱਕਾ ਆਟਾ। ਤੇ ਉਸ ਤੋਂ ਬਾਅਦ ਜੀ ਇਹਨੂੰ ਆਪਾਂ ਬੇਲ ਲਾਂਗੇ ਤੇ ਇੱਕ ਆਪਾਂ ਇੱਕ ਸਾਈਡ ਤੇ ਰੱਖ ਲਈਆਂ। ਫਿਰ ਉਸ ਤੋਂ ਬਾਅਦ ਜੀ ਆਪਣਾ ਤੰਦੂਰ ਹੈ ਜਿਹੜਾ ਉਹ ਹੈਗਾ ਕੁੱਕਰ, ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਗਰਮ ਕਰ ਲਾਂਗੇ। ਜਦੋਂ ਇਹ ਫੁੱਲ ਗਰਮ ਹੋ ਗਿਆ ਤੇ ਇਸ ਤਰੀਕੇ ਨਾਲ ਇਹਨੂੰ ਟੇਢਾ ਕਰ ਲਿਓ, ਕਿਉਂਕਿ ਮੈਨੂੰ ਇੱਕ ਦੋ ਕਮੈਂਟ ਆਏ ਸੀ ਕਿ ਘਰ ਦੇ ਵਿੱਚ ਤੁਸੀਂ tandoori roti ਕਿਵੇਂ ਬਣਾਉਂਦੇ ਹੋ। ਬੜਾ ਹੀ ਸਿੰਪਲ ਜਿਹਾ ਤਰੀਕਾ ਹੈ। ਉਸ ਤੋਂ ਬਾਅਦ ਜੀ ਜਿਹੜਾ ਰੋਟੀ ਦਾ ਪਲੇਨ ਪਾਸਾ, ਜੇ ਤੁਸੀਂ ਸਿੰਪਲ ਰੋਟੀ ਤਿਆਰ ਕਰ ਰਹੇ ਹੋ ਤਾਂ ਇੱਕ ਪਾਸੇ ਉਹਦੇ ਪਾਣੀ ਲਗਾ ਲਿਓ ਤੇ ਫਿਰ ਜੀ ਇਹਨੂੰ ਕੁੱਕਰ 'ਚ ਆਪਾਂ ਇਸੇ ਤਰੀਕੇ ਨਾਲ ਹੀ ਲਗਾ ਦਾਂਗੇ। ਕੁੱਕਰ ਦੇ ਵਿੱਚ ਤੁਸੀਂ ਕੋਈ ਵੀ ਘਿਓ ਵਗੈਰਾ ਬਿਲਕੁਲ ਨਾ ਲਗਾਇਓ, ਕਿਉਂਕਿ ਨਹੀਂ ਤਾਂ tandoori roti ਨੇ ਉਹਦੇ ਵਿੱਚ ਚਿਪਕਣਾ ਨਹੀਂ, ਉਹ ਡਿੱਗ ਜੂਗੀ ਤੇ ਉਹ ਵਧੀਆ ਨਹੀਂ ਤਿਆਰ ਹੋਣੀ। ਤੇ ਇਹਦੀ ਸਾਈਡ ਤੁਸੀਂ ਇਸ ਤਰੀਕੇ ਨਾਲ ਪਲਟਦੇ ਜਾਇਓ। ਕੁੱਕਰ ਵਿੱਚ ਰੋਟੀ ਲਗਾਉਣੀ ਇਸ ਲਈ ਜ਼ਿਆਦਾ ਆਸਾਨ ਹੈ ਕਿਉਂਕਿ ਇਹਦੇ ਹੈਂਡਲ ਹੁੰਦਾ, ਆਪਾਂ ਫੜ ਕੇ ਉਹਨੂੰ ਕੁੱਕਰ ਨੂੰ ਘੁਮਾ ਸਕਦੇ ਹਾਂ ਤੇ ਇਹਦੇ ਵਿੱਚ ਇੱਕ ਟਾਈਮ 'ਚ ਚਾਰ ਰੋਟੀਆਂ ਆਰਾਮ ਨਾਲ ਲੱਗ ਜਾਂਦੀਆਂ। ਤੁਸੀਂ ਵੱਡਾ ਕੁੱਕਰ ਲਿਓ, ਇਹ ਪੰਜ ਲੀਟਰ ਵਾਲਾ ਕੁੱਕਰ ਹੈ। ਉਸ ਤੋਂ ਬਾਅਦ ਇਹਨੂੰ ਸਿੱਧਾ ਰੱਖ ਕੇ ਇੱਕ ਦੋ ਮਿੰਟਾਂ ਲਈ ਤੁਸੀਂ ਢੱਕ ਦਿਓ, ਪਰ ਵਿੱਚ ਵਿੱਚ ਦੇਖਦੇ ਜਾਇਓ। ਦੇਖੋ ਜਦੋਂ ਹੀ ਰੋਟੀ ਪੱਕ ਕੇ ਤਿਆਰ ਹੋ ਗਈ ਤੁਹਾਨੂੰ ਬਾਹਰ ਹੀ ਪਤਾ ਲੱਗ ਜੂ। ਤੇ ਜਿਹੜੀਆਂ ਰੋਟੀਆਂ ਬਣ ਗਈਆਂ ਉਹ ਆਪਣੇ ਆਪ ਹੀ ਉਤਰਨੀਆਂ ਸ਼ੁਰੂ ਹੋ ਜਾਣਗੀਆਂ। ਦੇਖੋ ਕਿੰਨੀਆਂ ਸੋਹਣੀਆਂ ਰੋਟੀਆਂ ਦੇ ਵਿੱਚ ਬਣ ਗਈਆਂ, ਨਾਲੇ ਆਪਾਂ ਬਿਲਕੁਲ ਸਿੰਪਲ ਆਟੇ ਦੀਆਂ ਬਣਾਈਆਂ ਗਈਆਂ, ਜਿਹੜਾ ਆਪਾਂ ਰੋਟੀ ਬਣਾਉਣ ਲਈ ਘਰੇ ਗੁੰਨਦੇ ਹਾਂ। ਤੇ ਆਪਾਂ ਇਹਨੂੰ ਹਲਕਾ ਜਿਹਾ ਗੈਸ ਦੇ ਉੱਪਰ ਪਕਾ ਲਾਂਗੇ, ਜਿੱਥੋਂ ਇਹ ਹਲਕੀ ਜਿਹੀ ਕੱਚੀ ਰਹਿ ਗਈ, ਬਾਕੀ ਇਹ ਬਿਲਕੁਲ ਜਿਹੜੀ ਤਿਆਰ ਹੋ ਗਈ। ਬਹੁਤ ਹੀ ਮਜ਼ੇਦਾਰ ਤੇ ਸਿੰਪਲ ਜਿਹਾ ਤਰੀਕਾ ਹੈ। ਇਸ ਤਰੀਕੇ ਨਾਲ ਤੰਦੂਰ ਦੀਆਂ ਰੋਟੀਆਂ ਪਕਾ ਕੇ ਖਾਓਗੇ ਤਾਂ ਬਾਜ਼ਾਰ ਤੋਂ ਵੀ ਕਿਤੇ ਵਧੀਆ ਟੇਸਟ ਆਊਗਾ, ਕਿਉਂਕਿ ਜਦੋਂ ਆਪਾਂ ਕਈ ਵਾਰ ਤਾਂ ਘਰੇ ਤੰਦੂਰ ਨਹੀਂ ਹੁੰਦਾ ਤਾਂ ਬਾਜ਼ਾਰੋਂ ਰੋਟੀਆਂ ਲੈ ਕੇ ਆਉਣੇ ਆ, ਤੇ ਘਰ ਦੇ ਵਿੱਚ ਬਣਾਓ, ਮਿੰਟਾਂ ਦਾ ਹੀ ਕੰਮ ਹੈ। ਜਿੱਥੋਂ ਹੀ ਹਲਕੀ ਜਿਹੀ ਇਹ ਪੱਕਣ ਰਹਿ ਗਈ ਤਾਂ ਤੁਸੀਂ ਗੈਸ ਦੀ ਫਲੇਮ ਬਿਲਕੁਲ ਸਲੋ ਰੱਖਿਓ ਤੇ ਹੌਲੀ ਹੌਲੀ ਇਹਨੂੰ ਪਕਾ ਲਿਓ। ਬਾਕੀ ਇਹ ਬਿਲਕੁਲ ਦੇਖੋ ਤਿਆਰ ਹੈ। ਉਸ ਤੋਂ ਬਾਅਦ ਜੀ ਆਪਾਂ ਇਹਨਾਂ ਦੇ ਉੱਪਰ ਲਗਾਵਾਂਗੇ ਵਧੀਆ ਜਿਹਾ ਦੇਸੀ ਘਿਓ। ਤੇ ਉਸ ਤੋਂ ਬਾਅਦ ਲੰਚ ਦਾ ਹੋ ਗਿਆ ਸੀ ਟਾਈਮ, ਤੇ ਅੱਜ ਆਪਾਂ ਇਹ ਜਿਹੜਾ ਸਪੈਸ਼ਲ ਜਿਹਾ ਲੰਚ ਤਿਆਰ ਕੀਤਾ ਤੇ ਸਾਰਿਆਂ ਨੂੰ ਬਈ ਬੜਾ ਹੀ ਪਸੰਦ ਆਊਗਾ, ਕਿਉਂਕਿ ਜਦੋਂ ਖਾਣਾ ਬਣਾਉਂਦੇ ਆ ਤਾਂ ਸਭ ਤੋਂ ਪਹਿਲਾਂ ਦਿਲ ਵਿੱਚ ਹੁੰਦਾ ਕਿ ਵਧੀਆ ਬਣਾਈਏ ਤਾਂ ਕਿ ਸਾਰੇ ਖੁਸ਼ ਹੋ ਕੇ ਖਾਣ, ਕਿਉਂਕਿ ਰੋਟੀ ਆਪਾਂ ਜਿਹੇ ਜਿਹੇ ਮਨ ਨਾਲ ਤਿਆਰ ਕਰਦੇ ਹਾਂ ਤੇ ਉਹ ਖਾਣ ਵਾਲੇ ਦਾ ਮਨ ਵੀ ਉਹੋ ਜਿਹਾ ਹੀ ਹੁੰਦਾ। ਇਸ ਕਰਕੇ ਮੈਂ ਕਹਿਣੀ ਹੁੰਦੀ ਹਾਂ ਵੀ ਜਦੋਂ ਵੀ ਤੁਸੀਂ ਰੋਟੀ ਬਣਾਓ ਤਾਂ ਰੱਬ ਦਾ ਨਾਂ ਲੈ ਕੇ ਤੇ ਖੁਸ਼ ਦਿਲ ਨਾਲ ਬਣਾਇਆ ਕਰੋ, ਕਿਉਂਕਿ ਸਿਆਣੇ ਕਹਿੰਦੇ ਨੇ ਜੈਸਾ ਅੰਨ ਵੈਸਾ ਮਨ, ਜਿਹੇ ਜਿਹਾ ਤੁਸੀਂ ਖਾਣਾ ਦਿਓਗੇ ਉਹੇ ਜਿਹੀ ਘਰ ਪਰਿਵਾਰ ਦੇ ਮੈਂਬਰਾਂ ਦੀ ਨੇਚਰ ਹੋ ਜਾਂਦੀ ਹੈ। ਤੇ ਆਪਾਂ ਜੀ ਇੰਨੀਆਂ ਗੱਲਾਂ ਤੁਹਾਡੇ ਨਾਲ ਕਰਦੇ ਕਰਦੇ ਬਹੁਤ ਹੀ ਮਜ਼ੇਦਾਰ ਜੀ ਪੱਤਾ ਗੋਭੀ ਦੀ ਸਬਜ਼ੀ ਤੇ tandoori roti ਤਿਆਰ ਹੈ। ਵੀਡੀਓ ਨੂੰ ਸ਼ੇਅਰ ਕਰ ਦਿਓ, ਬਣਾ ਕੇ ਜ਼ਰੂਰ ਖਾਇਓ। ਧੰਨਵਾਦ ਜੀ।